ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜਿਸ ਵਿੱਚ ਦਸ ਲੱਖ ਤੱਕ ਦਾ ਮੁਫਤ ਇਲਾਜ ਕੀਤਾ ਜਾਂਦਾ। ਦੋਸਤੋ, ਇਹ ਸਕੀਮ ਪੰਜਾਬ ਗੌਰਮੈਂਟ ਨੇ ਬਾਈ ਜਨਵਰੀ ਤੋਂ ਲਾਗੂ ਕਰ ਦਿੱਤੀ ਹੈ ਤੇ ਕਾਰਡ ਬਣਨੇ ਵੀ ਸਟਾਰਟ ਹੋ ਚੁੱਕੇ ਹਨ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਆਪਾਂ ਕਾਰਡ ਕਿਵੇਂ ਬਣਾ ਸਕਦੇ ਹਾਂ, ਕੀ ਕੀ ਐਲੀਜੀਬਿਲਟੀ ਹੈ, ਕੌਣ-ਕੌਣ ਇਹ ਕਾਰਡ ਬਣਾ ਸਕਦਾ, ਦੋਸਤੋ ਕਿਹੜੇ ਹਸਪਤਾਲਾਂ ਵਿੱਚ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਇਲਾਜ ਕਰਵਾ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਸੋ ਇਸ ਲਈ ਇਸ ਵੀਡੀਓ ਨੂੰ ਅਖੀਰ ਤੱਕ ਦੇਖਦੇ ਰਹਿਣਾ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲੈਣਾ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਇਹ ਕਾਰਡ ਕੌਣ-ਕੌਣ ਬਣਾ ਸਕਦਾ। ਜਿਵੇਂ ਕਿ ਦੋਸਤੋ, ਪਹਿਲਾਂ ਪੰਜ ਲੱਖ ਵਾਲੇ ਕਾਰਡ ਬਣੇ ਸੀ, ਉਸ ਲਈ ਆਪਾਂ ਨੂੰ ਰਾਸ਼ਨ ਕਾਰਡ ਹੋਣਾ ਜ਼ਰੂਰੀ ਸੀ ਜਾਂ ਆਪਣੇ ਕੋਲ ਜੇ ਫਾਰਮ ਹੋਣਾ ਜ਼ਰੂਰੀ ਸੀ। ਤਾਂ ਇਸ ਵਿੱਚ ਇਦਾਂ ਦੀ ਦੋਸਤੋ ਕੋਈ ਵੀ ਐਲੀਜੀਬਿਲਟੀ ਨਹੀਂ, ਕੋਈ ਵੀ ਹੋਵੇ, ਬਸ ਪੰਜਾਬ ਦਾ ਵਸਨੀਕ ਹੋਣਾ ਜ਼ਰੂਰੀ ਆ, ਚਾਹੇ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ, ਚਾਹੇ ਕੋਈ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਤਾਂ ਦੋਸਤੋ ਕੋਈ ਵੀ ਐਲੀਜੀਬਿਲਟੀ ਨਹੀਂ, ਬਸ ਪੰਜਾਬ ਦਾ ਵਸਨੀਕ ਹੋਣਾ ਜ਼ਰੂਰੀ ਹੈ। ਨੰਬਰ ਦੋ ਤੇ ਦੋਸਤੋ ਕਿਹੜੇ-ਕਿਹੜੇ ਡਾਕੂਮੈਂਟ ਲੱਗਣੇ ਆ। ਡਾਕੂਮੈਂਟ ਦੋਸਤੋ, ਜੇਕਰ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਉੱਪਰ ਆ ਤਾਂ ਤੁਹਾਡੇ ਕੋਲ ਵੋਟਰ ਆਈਡੀ ਕਾਰਡ ਹੋਣਾ ਜ਼ਰੂਰੀ ਹੈ। ਨੰਬਰ ਦੋ ਤੇ ਆਧਾਰ ਕਾਰਡ ਤੇ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ। ਤਾਂ ਜੇਕਰ ਦੋਸਤੋ ਤੁਹਾਡਾ ਵੋਟਰ ਆਈਡੀ ਕਾਰਡ ਵਿੱਚ ਤੇ ਆਧਾਰ ਕਾਰਡ ਵਿੱਚ ਸਾਰਾ ਡਾਟਾ ਕੋਈ ਵੀ ਜਿਵੇਂ ਡੇਟ ਆਫ ਬਰਥ ਵਗੈਰਾ ਜਾਂ ਕੋਈ ਹੋਰ ਐਡਰੈਸ ਵਗੈਰਾ ਆਪ ਨਹੀਂ ਬਰਾਬਰ, ਤਾਂ ਦੋਸਤੋ ਤੁਸੀਂ ਉਹ ਬਰਾਬਰ ਕਰਾ ਲੈਣਾ। ਉਸ ਤੋਂ ਬਾਅਦ ਹੀ ਦੋਸਤੋ ਇਹ ਕਾਰਡ ਤੁਸੀਂ ਬਣਾ ਸਕੋਗੇ। ਜੇਕਰ ਦੋਸਤੋ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਆ ਤਾਂ ਤੁਹਾਡੇ ਕੋਲ ਵੋਟਰ ਆਈਡੀ ਕਾਰਡ ਦੀ ਜਗ੍ਹਾ ਤੇ ਤੁਹਾਡੇ ਕੋਲ ਜਨਮ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਤੋਂ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਾਰਡ ਕਿਹੜੇ ਹਸਪਤਾਲਾਂ ਵਿੱਚ ਅਤੇ ਕਿਹੜੀਆਂ ਬਿਮਾਰੀਆਂ ਨੂੰ ਕਵਰ ਕਰਦਾ ਹੈ। ਦੋਸਤੋ, ਪ੍ਰਤੀ ਪਰਿਵਾਰ ਪ੍ਰਤੀ ਸਾਲ 'ਚ ਦਸ ਲੱਖ ਤੱਕ ਦਾ ਨਕਦ ਰਹਿਤ ਇਲਾਜ, ਜੋ ਗੰਭੀਰ ਬਿਮਾਰੀਆਂ, ਸਰਜਰੀਆਂ ਅਤੇ ਐਮਰਜੈਂਸੀ ਨੂੰ ਕਵਰ ਕਰਦਾ ਹੈ। ਦਿਲ ਦੇ ਨਾਲ ਸੰਬੰਧਿਤ ਬਿਮਾਰੀਆਂ ਦਾ ਇਲਾਜ, ਕੈਂਸਰ ਦਾ ਇਲਾਜ, ਗੁਰਦਿਆਂ ਦਾ ਡਾਇਲਿਸਿਸ, ਦਿਮਾਗ ਦੀ ਸਰਜਰੀ ਆਦਿ ਵਿੱਚ ਇਸ ਵਿੱਚ ਕਵਰ ਕੀਤੇ ਜਾਂਦੇ ਹਨ ਤੇ ਹੋਰ ਵੀ ਇਹ ਕਾਰਡ ਵਿੱਚ ਬਿਮਾਰੀਆਂ ਆ ਜਾਂਦੀਆਂ ਹਨ। ਦੋਸਤੋ, ਜਿਹੜੇ ਹਸਪਤਾਲਾਂ ਵਿੱਚ ਚੱਲਦਾ ਹੈ, ਪੰਜਾਬ ਅਤੇ ਚੰਡੀਗੜ੍ਹ ਦੇ ਕਰੀਬ ਨੌ ਸੌ ਸਰਕਾਰੀ ਅਤੇ ਪ੍ਰਾਈਵੇਟ ਸੂਚੀਬੱਧ ਨਿੱਜੀ ਹਸਪਤਾਲਾਂ ਵਿੱਚ ਇਲਾਜ ਉਪਲਬਧ ਹੈ ਇਸ ਕਾਰਡ ਤੇ। ਹੋਰ ਦੋਸਤੋ, ਇਸ ਯੋਜਨਾ ਵਿੱਚ ਹਸਪਤਾਲ ਵਿੱਚ ਭਰਤੀ ਹੋਣ ਤੋਂ ਪਹਿਲਾਂ ਅਤੇ ਹਸਪਤਾਲ ਵਿੱਚ ਭਰਤੀ ਹੋਣ ਤੋਂ ਬਾਅਦ ਦੀ ਦੇਖਭਾਲ ਦਾ ਖਰਚਾ, ਆਈ ਸੀ ਯੂ ਅਤੇ ਕ੍ਰਿਟੀਕਲ ਕੇਅਰ ਸੇਵਾਵਾਂ, ਜਾਂਚ, ਦਵਾਈਆਂ ਅਤੇ ਖਪਤਕਾਰ ਸਮਾਨ ਅਤੇ ਸਰਜਰੀਆਂ ਦੀ ਵੀ ਕਵਰ ਕਰਦਾ ਹੈ। ਤਾਂ ਦੋਸਤੋ ਇਹ ਕਾਰਡ ਆਪਾਂ ਬਣਾਉਣਾ ਕਿਵੇਂ ਹੈ, ਇਸ ਲਈ ਦੋਸਤੋ ਪਿੰਡੋਂ ਪਿੰਡੀ ਕੈਂਪ ਲੱਗ ਰਹੇ ਆ ਗੌਰਮੈਂਟ ਵੱਲੋਂ। ਜੇਕਰ ਦੋਸਤੋ ਤੁਹਾਡੇ ਪਿੰਡਾਂ ਵਿੱਚ ਹਜੇ ਕੋਈ ਨਹੀਂ ਕੈਂਪ ਵਗੈਰਾ ਲੱਗ ਰਹੇ ਤਾਂ ਦੋਸਤੋ ਤੁਸੀਂ ਆਪਣੇ ਨੇੜੇ ਦੇ ਸੀ ਐਸ ਸੀ ਸੈਂਟਰ ਵਿੱਚ ਜਾ ਕੇ ਇਹ ਕਾਰਡ ਬਣਾ ਸਕਦੇ ਹੋ। ਜੇਕਰ ਦੋਸਤੋ ਤੁਹਾਡੇ ਕੋਲ N H A beneficiary dot G O V dot in the operator I D ਹੈਗੀ ਤਾਂ ਦੋਸਤੋ ਤੁਸੀਂ ਘਰ ਬੈਠੇ ਵੀ ਬਣਾ ਸਕਦੇ ਹੋ ਜਾਂ C S C I D ਤੇ ਵੀ ਤੁਸੀਂ ਘਰ ਬੈਠੇ ਬਣਾ ਸਕਦੇ ਹੋ, ਜਾਂ ਦੋਸਤੋ ਤੁਸੀਂ ਆਪਣੇ ਨੇੜੇ ਸੇਵਾ ਕੇਂਦਰ 'ਚ ਜਾ ਕੇ ਵੀ ਇਹ ਕਾਰਡ ਅਪਲਾਈ ਕਰ ਸਕਦੇ ਹੋ। ਇਸ ਤਰ੍ਹਾਂ ਦੋਸਤੋ ਤੁਸੀਂ ਕਾਰਡ ਬਣਾ ਸਕਦੇ ਹੋ। ਸੋ ਦੋਸਤੋ ਅੱਜ ਦੀ ਵੀਡੀਓ ਲਈ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਜੇਕਰ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਦੋਸਤੋ।